ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ ਕਲਾ ਦੇ ਨਾਰੇ 'ਚ ਰੱਖੇ।
ਕਲਾ ਚ ਰੱਖੇ।
ਇਸ ਟਾਈਮ ਜਿਵੇਂ ਪੂਰਾ ਪੰਜਾਬ ਚੜ੍ਹਦੀ ਕਲਾ ਦਾ ਨਾਰਾ ਲਾਉਂਦਾ ਪਿਆ।
ਹੂੰ ਬਿਲਕੁਲ ਜੀ, ਜਿਵੇਂ ਵੇਖੋ ਜੀ, ਔਖਾ ਟਾਈਮ ਹੈ, ਰੱਬ ਹੀ ਹੈ ਜਿਹੜਾ ਹੁਣ ਹੌਸਲਾ ਦੇਵੇਗਾ ਤੇ ਚੜ੍ਹਦੀ ਕਲਾ ਚ ਰਵਾਂਗੇ।
ਅੱਛਾ, ਆਪਾਂ ਇਹ ਇਹ ਵੀਡੀਓ ਤੇ ਵੇਖੀਆਂ ਕਿ ਜਿਨ੍ਹਾਂ ਲੋਕਾਂ ਨੇ ਨੁਕਸਾਨ ਦੇ ਬਾਵਜੂਦ ਵੀ, ਠੀਕ ਹੈ, ਉਹਨਾਂ ਦੇ ਚਿਹਰਿਆਂ ਤੇ ਸਮਾਈਲਾਂ ਰਹੀਆਂ।
ਹੂੰ ਹੂੰ ਬਿਲਕੁਲ।
ਮੇਬੀ ਉਹਨਾਂ ਕੋਲ ਕੋਈ ਬੈਕਅਪ ਹੋਵੇ, ਕੋਈ ਆਪਸ਼ਨ ਹੋਵੇ ਕੋਈ ਨਾ ਕੋਈ।
ਹੂੰ
ਆਪਾਂ ਉਹ ਵੀ ਚਿਹਰੇ ਵੇਖੇ ਪੰਜਾਬ ਦੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ, ਮਤਲਬ ਕਿ ਜਿਨ੍ਹਾਂ ਦਾ ਘਰ ਬਾਰ, ਟਰੈਕਟਰ, ਹਰ ਚੀਜ਼ ਹੀ ਬਰਬਾਦ ਹੋ ਗਈ ਹੋਈ ਹੈ।
ਹੂੰ
ਤੇ ਸਾਡੇ ਕੋਲ ਇੱਕ ਵਿਊਵਰ ਸਾਡੇ ਨੇ ਲਿੰਕ ਭੇਜਿਆ ਸੀ ਤੇ ਉਹ ਅਸੀਂ ਆਪਣੇ ਵਿਊਵਰਸ ਦੇ ਨਾਲ ਹੀ ਸ਼ੇਅਰ ਕਰਦੇ ਹਾਂ।
ਹੂੰ
ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਇਹਦੇ ਤੇ ਗੱਲਬਾਤ ਕਰਦੇ ਹਾਂ।
ਚਲੋ।
ਇਹ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਇਹ ਪਤਾ ਚੱਲਿਆ, ਇਮੇਜਿਨ ਹੋਇਆ ਥੋੜ੍ਹਾ ਜਿਹਾ ਕਿ ਇਹ ਇਸ ਤੋਂ ਬਾਅਦ ਜ਼ਾਹਿਰੀ ਗੱਲ ਹੈ ਨਾ, ਵੀਡੀਓ ਹੁੰਦੀ ਹੈ, ਫਿਰ ਹਰ ਬੰਦੇ ਰਾਹੀਂ ਜਾਂਦੀ ਹੈ, ਲੋਕਾਂ ਦਾ ਪੈਗਾਮ ਹੀ ਹੁੰਦਾ ਨਾ ਵੀਡੀਓ।
ਹੂੰ ਬਿਲਕੁਲ।
ਤੇ ਇਹ ਉੱਥੋਂ ਜਾਣ ਤੋਂ ਬਾਅਦ ਲੋਕਾਂ ਨੇ ਇਹ ਵੀ ਸੋਚਿਆ ਕਿ ਨਹੀਂ ਯਾਰ, ਲੋਕਾਂ ਨੂੰ ਟਰੈਕਟਰ ਵੀ ਦੇਣੇ ਚਾਹੀਦੇ ਨੇ, ਕਿਉਂਕਿ ਕਿਸਾਨ ਬੰਦੇ ਲਈ ਉਹਦਾ ਟਰੈਕਟਰ ਜਿਹੜਾ ਉਹਦੇ ਲਈ ਸਭ ਕੁਛ ਹੈ, ਪੁੱਤਰ ਹੈ, ਠੀਕ ਹੈ।
ਹੂੰ ਕਿਸਾਨ ਜਿਹੜਾ ਵੇਖ, ਹਾਂ, ਉਹਦਾ ਪੁੱਤਰ ਹੈ ਸਮਝ ਲਓ।
ਉਹ ਝੋਟਿਆਂ ਤਰ੍ਹਾਂ ਦੇ, ਦੇਖੋ ਨਾ, ਚੜ੍ਹਦੇ ਪੰਜਾਬ ਦੇ ਵਿੱਚ ਆਪਣੇ ਟਰੈਕਟਰ ਨੂੰ ਲੋਕ ਝੋਟਾ ਬੋਲਦੇ ਨੇ ਕਿ ਮੇਰਾ ਝੋਟਾ ਹੈ ਝੋਟਾ, ਠੀਕ ਹੈ।
ਹੂੰ ਹੂੰ ਬਿਲਕੁਲ।
ਤੇ ਉਹਦੀ ਲੋਕ ਸਾਂਭ ਵੀ ਉਵੇਂ ਹੀ ਕਰਦੇ ਨੇ, ਉਹਦੀ ਲੋਕ ਤਿਆਰੀ ਵੀ ਉਵੇਂ ਕਰਦੇ ਨੇ, ਤੇ ਲੋਕਾਂ ਦੇ ਝੋਟੇ ਤੱਕ ਵੀ ਬਰਬਾਦ ਹੋ ਗਏ, ਠੀਕ ਹੈ।
ਹੂੰ
ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਐਂਡ ਐਂਡ ਤੇ ਗੱਲਬਾਤ ਕਰਦੇ ਹਾਂ ਸਾਂਝੀ।
ਆਹੋ।
ਬੜਾ ਦੁੱਖ ਲੱਗਦਾ ਵਾਹਿਗੁਰੂ ਜੀ, ਤੇ ਮੈਂ ਟਰੈਕਟਰ ਵੇਖਨੀ ਆਪਣਾ ਵੀ ਸਾਰਾ ਹੀ ਟੁੱਟ ਗਿਆ। ਸਾਡੇ ਤੇ ਇਹੋ ਰੋਜੀ ਰੋਟੀ ਹੈਗੀ।
ਇਹ ਟਰੈਕਟਰ
ਹਾਂਜੀ, ਟਰੈਕਟਰ ਇਹੋ ਰੋਜੀ ਰੋਟੀ ਹੈਗੀ। ਸਰਦਾਰ ਸਾਹਿਬ ਵੀ ਪੂਰੇ ਹੋ ਗਏ ਨੇ।
ਹੂੰ ਦੇਖੋ ਨਾ, ਉਹੀ ਗੱਲ ਆ ਗਈ, ਕਹਿੰਦੇ ਸਾਡਾ ਟਰੈਕਟਰ ਸਾਡੀ ਰੋਜੀ ਰੋਟੀ ਸੀ।
ਹੁਣ ਇੰਨਾ ਰੋਣ ਆਉਂਦਾ ਵੇਖ ਵੇਖ ਕੇ ਵੀ।
ਓਏ ਹੋਏ, ਕੀ ਹਾਲ ਹੋਇਆ ਪਿਆ।
ਅਸੀਂ ਕਹਿੰਦੇ ਹਾਂ ਸਾਨੂੰ ਟਰੈਕਟਰ ਮਿਲ ਜੇ ਬਸ, ਤੇ ਸਾਡੀ ਵਾਹੀ ਜੋਤੀ ਉਤਰਾ ਹੀ ਕਿਰਾਇਆ ਭਾੜਾ ਸਾਡਾ ਚੱਲਣ ਡਿਆ ਪਏ।
ਤੁਹਾਡਾ ਕਾਰਗੁਜ਼ਾਰੀ ਵਧੀਆ ਚੱਲ ਜਾਵੇ,
ਹਾਂਜੀ, ਘਰ ਗੁਜ਼ਾਰਾ ਵਧੀਆ ਚੱਲ ਜੇ। ਦੋ ਬੇਟੀਆਂ ਵਿਆਹੁਣੀਆਂ ਕਿਵੇਂ ਨੇ, ਸਰਦਾਰ ਸਾਹਿਬ ਵੀ ਨਹੀਂ ਹੈਗੇ,
ਓਏ
ਓਏ ਹੋਏ, ਦੇਖੋ ਨਾ, ਸਿਰ ਤੇ
ਤੇ ਬਹੁਤ ਔਖਾ
ਹੋਏ,
ਸਰਦਾਰ ਦਾ ਸਾਇਆ ਵੀ ਨਹੀਂ ਹੈਗਾ।
ਵਾ ਸਰ ਸਾਡੇ ਵਾਸਤੇ।
ਉਹਨਾਂ ਦੇ ਘਰ ਦਾ ਹਾਲ ਵੇਖ।
ਓਏ, ਉਹ ਟਰੈਕਟਰ ਦੀ ਹਾਲਤ ਦੇਖ,
ਬਹੁਤ ਔਖਾ ਲੱਗਦਾ ਵੀ ਇਹੀ ਤੁਹਾਡੀ ਰੋਜੀ ਰੋਟੀ ਸੀ, ਉਹ ਵੀ ਤਬਾਹ ਹੋ ਗਈ, ਉਹ ਵੀ ਖਤਮ ਹੋ ਗਿਆ। ਤੇ ਵੀਰ ਭਰਾ ਸਾਰੇ ਮਿਲ ਜੁਲ ਕੇ ਇੰਨੀ ਕੁ ਮਦਦ ਕਰੋ, ਕੋਈ ਟਰੈਕਟਰ ਮਿਲ ਜੇ ਤੇ ਆਪਾਂ ਫਿਰ ਕਿਰਾਇਆ ਭਾੜਾ ਢੋ ਲਈਏ ਤੇ ਆਪਣਾ ਗੁਜ਼ਾਰਾ ਚਲਾ ਲਈਏ ਚਾਰ ਕਿ।
ਪਿੰਡ ਘੋਨੇ ਵਾਲਾ, ਪਰ ਨੁਕਸਾਨ ਲੋਕਾਂ ਦੇ ਇੰਨੇ ਆ ਕਿ ਬਰਬਾਦੀ ਦਾ ਮੰਜ਼ਰ ਵੇਖਿਆ ਨਹੀਂ ਜਾਂਦਾ। ਦਿਲ ਕਰਦਾ ਹੈ ਵੀ ਸ਼ਾਇਦ ਕੋਈ ਜਾਦੂ ਸਾਡੇ ਹੱਥ ਹੋਵੇ ਤੇ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰ ਦਈਏ, ਇਹਨਾਂ ਨੂੰ ਇਹਦੇ ਸੰਦ ਸਧੇੜੇ ਦੇ ਦਈਏ।
ਹਰ ਚੀਜ਼ ਸਿੱਧੀਆਂ ਕਰ ਦਈਏ।
ਇਦਾਂ ਦੀ ਕਹਾਣੀ ਇਹਨਾਂ ਦੀ ਹੈ ਜਿਨ੍ਹਾਂ ਦਾ ਇੱਕੋ ਇੱਕ ਸਹਾਰਾ ਟਰੈਕਟਰ ਵੀ ਰੁੜ ਗਿਆ। ਸੋ ਇਹਨਾਂ ਦੀ ਮਦਦ ਕਰਿਓ ਔਰ ਜਿੰਨਾ ਹੋ ਸਕਦਾ ਇਹਨਾਂ ਦੇ ਨਾਲ ਖੜੇ ਹੋ। ਦਿਖਾਉਂਦੇ ਆ ਤੁਹਾਨੂੰ ਇਹਨਾਂ ਦਾ ਦਰਦ ਔਰ ਕਿੰਨਾ ਔਖਾ ਆ ਜਿਉਣਾ ਇੱਥੇ। ਇਹ ਇਹ ਟਰੈਕਟਰ ਨੂੰ ਹੋਇਆ ਕੀ ਆ? ਕਿੱਦਾਂ
ਤੇ ਯਕਦਮ ਹੀ ਪਾਣੀ ਆ ਗਿਆ ਤੇ ਮੌਕਾ ਹੀ ਨਹੀਂ ਮਿਲਿਆ।
ਇਹਨੂੰ ਚਲਾਉਂਦਾ ਕੌਣ ਸੀਗਾ?
ਹਾਂਜੀ।
ਤੁਹਾਡਾ ਜੇਠ ਸੀ ਚਲਾਉਂਦੇ?
ਹਾਂਜੀ, ਜੇਠ ਚਲਾਉਂਦਾ ਸੀਗਾ।
ਹੂੰ
ਤੇ ਉਹ ਮੁੜ ਕੇ ਉਹ ਉਹ ਵੀ ਪਿੰਡ 'ਚ ਰਹਿੰਦੇ ਨੇ ਤੇ ਉਹ ਇੰਨਾ ਮੌਕਾ ਨਹੀਂ ਮਿਲਿਆ।
ਹੂੰ
ਜਦੋਂ ਨੂੰ ਆਏ ਤੇ ਪਾਣੀ ਇੰਨਾ ਇੰਨਾ ਆ ਗਿਆ ਤੇ ਸਾਰੇ ਕਹਿੰਦੇ ਵੀ ਰੋੜੋ ਹੀ ਪਾਣੀ ਬਹੁਤ ਜ਼ਿਆਦੀ। ਕਹਿੰਦੇ ਵੀ ਗੁਰਦੇਵ ਤੂੰ ਰੁੜ ਜਾਣਾ ਈ, ਰੁੜ ਜਾਣਾ ਈ, ਤੁਸੀਂ ਨਾ ਜਾਓ ਉੱਥੇ, ਨਾ ਜਾਓ। ਇਹ ਉਹ ਫਿਰ ਭਾਜੀ ਇੱਥੇ ਆਏ ਨਹੀਂ ਤੇ ਟਰੈਕਟਰ ਤੇ ਉਹ ਉੱਥੇ ਉੱਥੋਂ ਪਲਟੀਆਂ ਖਾਂਦਾ ਖਾਂਦਾ ਇੱਥੇ ਆ ਗਿਆ ਤੇ ਬਹੁਤ ਮੰਦਾ ਹਾਲ ਆ।
ਆ ਦੇਖ, ਉਹਨਾਂ ਦਾ ਘਰ ਸੀ ਸਾਰਾ ਜਿਹੜਾ ਸਾਰਾ ਹੀ ਡਿੱਗਿਆ
ਹਾਂ, ਸਾਰਾ ਟੁੱਟ
ਹੁਣ ਪੈਲੀ
ਹੋਇਆ ਹੈ।
ਗਿਆ।
ਵੀ ਜਿਹੜੀ ਪੈਲੀ 'ਚ ਵੀ ਡੁੰਮ ਪੈ ਚੁੱਕੇ ਨੇ ਸਰ।
ਹੂੰ ਇੱਧਰ ਨਹੀਂ, ਇਹ ਇਹ ਟਰੈਕਟਰ ਤੁਹਾਡੇ ਤੁਹਾਡੇ
ਹਾਂਜੀ, ਜੇਠ ਵਾਹੁੰਦਾ ਸੀ, ਮੇਰੇ ਸਰਦਾਰ ਸਾਹਿਬ ਪੂਰੇ ਹੋ ਗਏ ਆ ਨਾ, ਤੇ ਉਹ ਹੀ ਵਾਹੁੰਦੇ ਸੀਗੇ ਟਰੈਕਟਰ।
ਜੇਠ? ਹਾਂ, ਇਹ ਉਹਨਾਂ ਨੇ ਲਿਆ ਸੀ ਆਪਣੇ ਹੱਥੀਂ?
ਹਾਂਜੀ, ਮ- ਸਰਦਾਰ ਸਾਹਿਬ ਆਪਣੀ ਹੱਥੀਂ ਲੈ ਕੇ ਗਏ ਸੀਗੇ ਤੇ ਬਾਅਦ ਚ ਫਿਰ ਭਾਜੀ ਉਹਨਾਂ ਦੇ ਵਰਾਗ ਨਾਲ ਬੜੀ ਸ਼ਰਾਬ ਪੀਂਦੇ ਹੁੰਦੇ ਸੀਗੇ, ਬ- ਬਹੁਤ ਜ਼ਿਆਦਾ ਵੀ ਉਹ ਤੇ ਵੀ ਵਾਹੀ ਵੀ ਕਰਦੇ ਸੀਗੇ ਤੇ ਨਾਲ ਮਿਹਨਤ ਵੀ ਕਰਦੇ ਸੀਗੇ ਲੋਕਾਂ ਦੀ, ਵੀ ਢੋਆ ਟ- ਕਿਰਾਏ ਤੇ ਵੀ ਲੈ ਜਾਂਦੇ ਸੀ, ਕਿਰਾਏ ਤੇ ਵੀ ਲੈ ਜਾਂਦੇ ਸੀ ਟਰੈਕਟਰ।
ਹੂੰ ਕਿਰਾਏ ਤੇ ਲੈ ਜਾਂਦੇ। ਤੇ ਇਹ ਤਾਂ ਫਿਰ ਉਹਨਾਂ ਦੀ ਨਿਸ਼ਾਨੀ ਵੀ
ਤੇ ਨਿਸ਼ਾਨੀ ਹੈ ਇਹੀ
ਤੁਹਾਡੇ ਸਰਦਾਰ ਸਾਹਿਬ।
ਸਰਦਾਰ ਸਾਹਿਬ ਦੀ।
ਤੁਹਾਡੇ ਬੱਚੇ ਕਿੰਨੇ ਆ?
ਦੋ ਬੇਟੀਆਂ, ਇੱਕ ਬੇਟਾ।
ਤੇ ਬੇਟਾ?
ਬੇਟਾ ਦੁਬਈ ਭੇਜਿਆ। ਬੇਟੀਆਂ ਵਾਂਢੇ ਗਈਆਂ, ਉਦਣ ਹੀ ਭਰਾ ਮੇਰਾ ਆਣ ਕੇ ਤੇ ਕਿਸ਼ਤੀ ਤੇ ਫਿਰ ਲੈ ਗਿਆ ਕਲਾਨੌਰ ਲਾਗੇ ਵੱਡੇ ਸ਼ੂਰ ਮੇਰੇ ਪੇਕੇ ਨੇ।
ਸਹੀ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਂਸੂ ਵੇਖ ਉਹਨਾਂ ਦੇ ਨਾ।
ਅਸੀਂ ਕਹਿੰਦੇ ਹਾਂ ਸਾਨੂੰ ਟਰੈਕਟਰ ਮਿਲ ਜੇ ਬਸ ਤੇ ਸਾਡੀ ਵਾਹੀ ਜੋਤੀ ਉਤਰਾ ਹੀ ਕਿਰਾਇਆ ਭਾੜਾ ਸਾਡਾ ਚੱਲਣ ਡਿਆ ਪਏ।
ਤੁਹਾਡਾ ਕਾਰਗੁਜ਼ਾਰੀ ਵਧੀਆ ਚੱਲ ਜਾਵੇ।
ਹਾਂਜੀ, ਘਰ ਗੁਜ਼ਾਰਾ ਵਧੀਆ ਚੱਲ ਜੇ। ਦੋ ਬੇਟੀਆਂ ਵਿਆਹੁਣੀਆਂ ਕਿਵੇਂ ਨੇ, ਸਰਦਾਰ ਸਾਹਿਬ ਵੀ ਨਹੀਂ ਹੈਗੇ ਤੇ ਬਹੁਤ ਔਖਾ ਵਾ ਸਰ ਸਾਡੇ ਵਾਸਤੇ।
ਹੂੰ ਹੂੰ
ਤੁਹਾਡਾ ਪਿੰਡ ਕੀ ਆ, ਨਾਂ ਕੀ ਆ?
ਘੋਨੇਵਾਲ।
ਘੋਨੇਵਾਲ ਪਿੰਡ ਆ। ਤੁਹਾਡਾ ਨਾਮ ਦੱਸਿਓ।
ਘੋਨੇਵਾਲ ਪਿੰਡ ਆ। ਸ਼ਰਨਜੀਤ ਕੌਰ
ਘੋਨੇ ਵਾਲਾ ਆਪਾਂ ਅਕਸਰ ਸੁਣਦੇ ਹਾਂ ਘੋਨੇ ਵਾਲੇ ਦਾ।
ਧੰਨਵਾਦ।
ਤੇ ਜਗਮੋਹਨ ਸਿੰਘ ਵਾਲਾ।
ਠੀਕ ਹੈ।
ਹਾਂਜੀ, ਉਹਨਾਂ ਦੀ ਡੈਥ ਹੋ ਚੁੱਕੀ ਆ।
ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ ਆ, ਪਰ ਇਦਾਂ ਦੇ ਪਰਿਵਾਰ ਜਿਹੜੇ ਆ ਨਾ ਜਿਨ੍ਹਾਂ ਦੇ ਕੱਲਾ ਕੱਲਾ, ਕਿਉਂਕਿ ਆਪਦੀਆਂ ਦੋ ਧੀਆਂ ਦੇ ਨਾਲ ਇੱਥੇ ਬੈਠੀਆਂ ਸੀ, ਇਹਨਾਂ ਦਾ ਇਹਨਾਂ ਦਾ ਗੁਜ਼ਾਰਾ ਚੱਲਦਾ ਸੀ, ਪੈਲੀ ਮਸਾਂ ਕਰਕੇ ਗੁਜ਼ਾਰਾ ਹੁੰਦਾ ਸੀਗਾ। ਇਹ ਸਾਨੂੰ ਰੋ ਰੋ ਦੱਸਦੇ ਆ ਵੀ ਮੇਰੇ ਸਰਦਾਰ ਸਾਹਿਬ ਦੀ ਆਖਰੀ ਨਿਸ਼ਾਨੀ ਸੀ ਤੇ ਮੇਰਾ ਮੁੰਡਾ ਦੁਬਈ ਬੈਠਾ ਰੋਈ ਜਾਂਦਾ, ਮੈਂ ਇੱਥੇ ਬੈਠੀ ਰੋਈ ਜਾਂਦੀ ਆ। ਔਖਾ ਲੱਗਦਾ,
ਬਹੁਤ ਔਖਾ, ਬਹੁਤ ਔਖਾ ਲੱਗਦਾ ਵੀ ਇਹ ਤੁਹਾਡੀ ਰੋਜੀ ਰੋਟੀ ਸੀ।
ਔਖਾ ਹੀ ਲੱਗਦਾ, ਘਰ ਬਾਰ ਹਰ ਚੀਜ਼ ਤਬਾਹ ਹੋ ਗਿਆ। ਟਰੈਕਟਰ ਇੱਕ ਸੋਰਸ ਆਫ ਇਨਕਮ ਸੀ, ਉਹ ਵੀ ਉਹ ਵੀ
ਉਹ ਵੀ ਤਬਾਹ ਹੋ ਗਈ,
ਹੂੰ
ਖ- ਅਹ ਤਬਾਹ ਹੀ ਹੋ ਗਿਆ ਕਿਸਮ ਦਾ। ਉਹਦੇ ਪੱਲੇ ਕੀ ਰਹਿ ਗਿਆ?
ਉਹ ਵੀ ਖਤਮ ਹੋ ਗਿਆ। ਤੇ ਵੀਰ ਭਰਾ ਸਾਰੇ ਮਿਲ ਜੁਲ ਕੇ ਇੰਨੀ ਕੁ ਮਦਦ ਕਰੋ, ਕੋਈ ਟਰੈਕਟਰ ਮਿਲ ਜੇ ਤੇ ਆਪਾਂ ਫੇਰ ਕਿਰਾਇਆ ਭਾੜਾ ਢੋ ਲਈਏ ਤੇ ਆਪਣਾ ਗੁਜ਼ਾਰਾ ਚਲਾ ਲਈਏ। ਚਾਰ ਕਿੱਲੇ ਜ਼ਮੀਨ ਵੀ ਹੈਗੀ, ਉਹ ਵੀ ਢੱਟ ਗਈ ਆ ਸਾਰੀ, ਉੱਥੋਂ ਲਾ ਕੇ ਇੱਥੇ ਤੱਕ ਆ।
ਸਾਰੀ ਜ਼ਮੀਨ 'ਚ ਪਾਣੀ ਭਰ ਗਿਆ।
ਸਾਰੀ ਜ਼ਮੀਨ 'ਚ ਪਾਣੀ ਭਰ ਗਿਆ, ਟੋਏ ਪੈ ਗਏ ਨੇ, ਡੁੰਮ ਪੈ ਗਏ ਨੇ, ਰੇਤਾ ਇੱਕ ਸਾਈਡ ਤੇ ਪੈ ਗਈ ਆ।
ਹੂੰ
ਬਹੁਤ ਹੁਣ ਗੁਜ਼ਾਰਾ ਔਖਾ ਵਾ, ਦੋ ਬੇਟੀਆਂ ਕਿਵੇਂ ਵਿਆਵਾਂਗੇ?
ਕੋਈ ਨਾ, ਬਹੁਤ ਬਹੁਤ ਸੱਜਣ ਹੋ ਜਾਣੇ ਆ। ਇਹ ਸਾਡਾ ਮਕਸਦ ਹੀ ਇਹ ਹੈ ਵੀ ਪਿੰਡਾਂ 'ਚ ਫਿਰਨ ਦਾ, ਵੀ ਜਿਹੜੇ ਤੁਹਾਡੇ ਵਰਗੇ ਲੋਕ ਉਹਨਾਂ ਦੀ ਮਦਦ ਲਈ ਲੋਕ ਆਉਣ,
ਹੂੰ।
ਹਾਂਜੀ ਹਾਂਜੀ।
ਟੈਨਸ਼ਨ ਨਹੀਂ ਕੋਈ।
ਤੇ ਇਸ ਵੀਰ ਜੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਮਦਦ ਤੁਸੀਂ ਕਰਨੀ ਜੋ, ਮੇਰਾ ਕੋਈ ਓਟ ਆਸਰਾ ਨਹੀਂ ਹੈਗਾ।
ਕੋਈ ਸਹਾਰਾ ਨਹੀਂ ਹੈਗਾ।
ਅਸੀਂ ਤੁਹਾਨੂੰ ਨਾਮ ਹੀ ਦੱਸਿਆ, ਇਹਨਾਂ ਦਾ ਨਾਮ ਸ਼ਰਨਜੀਤ ਕੌਰ ਆ, ਘੋਨੇ ਵਾਲਾ ਪਿੰਡ ਆ। ਔਰ ਅ, ਤੁਸੀਂ ਇਹਨਾਂ ਦੇ ਟਰੈਕਟਰ ਦੀ ਜੇ ਮਦਦ ਕਰ ਸਕਦੇ ਹੋ ਤੇ ਵੱਧ ਚੜ੍ਹ ਕੇ ਕਰਿਓ, ਕਿਉਂਕਿ ਬਹੁਤ ਜ਼ਰੂਰਤ ਹੈ। ਇਹ ਪਰਿਵਾਰ ਉਹ ਨੇ ਜਿਹੜੇ ਕਿ ਸਿਰਫ ਤੇ ਸਿਰਫ ਖੇਤੀ ਦੇ ਸੰਦਾਂ ਨੂੰ ਪਿਆਰ ਨਹੀਂ ਕਰਦੇ ਸੀਗੇ, ਇਹ ਉਹਨਾਂ ਦੀਆਂ ਜੀਵਨ ਜਾਂਚਾਂ ਨੇ, ਉਹਨਾਂ ਤੋਂ ਬਿਨਾਂ ਸ਼ਾਇਦ ਜ਼ਿੰਦਗੀ ਅਧੂਰੀ ਹੋ ਜਾਣੀ।
ਓਏ ਹੋਏ ਯਾਰ।
ਅੱਛਾ, ਆ, ਆਪਣਾ ਉਸਮਾਨ ਭਾਈ, ਆਪਾਂ ਗੱਲ ਕਰਦੇ ਪਏ ਸੀ ਕਿ ਉਹ ਘਰ ਜਿੰਨਾ ਤੱਕ ਕੋਈ ਨਹੀਂ ਪਹੁੰਚ ਸਕਿਆ, ਠੀਕ ਹੈ।
ਹੂੰ ਹੂੰ
ਬੜੇ ਐਸੇ ਇਲਾਕੇ ਹੁੰਦੇ ਨੇ, ਬੜੀਆਂ ਐਸੀਆਂ ਜਗ੍ਹਾ ਹੁੰਦੀਆਂ ਨੇ ਜਿੱਥੇ ਤੱਕ ਰਸਾਈ ਨਹੀਂ ਹੁੰਦੀ, ਠੀਕ ਹੈ।
ਹੂੰ
ਮੋਸਟਲੀ ਇਹ ਹੁੰਦਾ ਨਾ ਕਿ ਜਿਹੜਾ ਬਾਹਰੋਂ ਬੰਦਾ ਆਂਦਾ ਪਿਆ, ਉਹਨੂੰ ਅੱਗੇ ਟੀਮਾਂ ਜਿਹੜੀਆਂ ਪਕੜਦੀਆਂ ਪਈਆਂ ਨੇ, ਉਹ ਕਿੱਥੇ ਕਿੱਥੇ ਤੱਕ ਉਹਨਾਂ ਦੀ ਰਸਾਈ ਕਰਦੇ ਪਏ ਨੇ, ਕਿੱਥੇ ਤੱਕ ਨਹੀਂ ਕਰਦੇ ਪਏ।
ਹੂੰ
ਤੇ ਬੜੇ ਐਸੇ ਲੋਕ ਨੇ ਜਿਨ੍ਹਾਂ ਤੱਕ ਅਮਦਾਦਾਂ ਨਹੀਂ ਪਹੁੰਚ ਸਕੀਆਂ, ਠੀਕ ਹੈ, ਤੇ ਪਹੁੰਚਣੀਆਂ ਚਾਹੀਦੀਆਂ, ਉਹ ਡਿਜ਼ਰਵ ਵੀ ਕਰਦੇ ਨੇ। ਇਹ ਜਿਵੇਂ ਕਿ ਇੱਕ ਆਪਾਂ ਇਹ ਫੈਮਿਲੀ ਵੇਖੀ ਹੈ ਕਿ ਦੇਖੋ, ਉਹਨਾਂ ਦਾ ਸਰਦਾਰ ਜਿਹੜਾ ਹੈ, ਉਹ ਵੀ ਪੂਰਾ ਹੋ ਗਿਆ ਹੋਇਆ ਹੈ, ਠੀਕ ਹੈ, ਤੇ ਦੋ ਬੇਟੀਆਂ ਨੇ, ਬੇਟਾ ਵੈਸੇ ਹੀ ਦੁਬਈ, ਚਲੋ ਆਪਣੀ ਕੋਈ ਆਪਣਾ ਮਿਹਨਤ ਮਜ਼ਦੂਰੀ ਕਰਦਾ ਪਿਆ ਹੈ।
ਹਾਂ, ਉਹ ਵੀ ਪੂਰਾ ਹੋ ਗਿਆ, ਉਹਨਾਂ ਦੀਆਂ ਦੋ ਬੇਟੀਆਂ ਦੀ ਸ਼ਾਦੀ ਕਰਨ ਵਾਲੀ ਹੈ ਦੁਬਈ। ਚਲੋ। ਹੂੰ
ਕਹਿਣ ਦਾ ਮਤਲਬ ਉਹਨਾਂ ਕੋਲ ਇੱਕ ਟਰੈਕਟਰ ਸੀ ਸੋਰਸ ਆਫ ਇਨਕਮ ਕਮਾਉਣ ਵਾਲਾ, ਜਿਹੜਾ
ਹਾਂ, ਲੈ ਵੇਖ ਲਓ, ਉਹ ਸਿਰਫ ਮੰਗ ਵੀ ਇੱਕ ਟਰੈਕਟਰ ਹੀ ਰਹੇ ਨੇ, ਹੋਰ ਕੋਈ ਮੰਗ ਵੀ ਨਹੀਂ ਕਰ ਰਹੇ।
ਇੱਕ ਟਰੈਕਟਰ ਹੀ ਮੰਗ ਰਹੀ। ਅੱਛਾ, ਮੈਂ ਇਹੀ ਵੀਡੀਓ ਤੇ ਭਲਾ ਕਿਉਂ ਦੇਖਣਾ ਸ਼ੁਰੂ ਕੀਤੀ?
ਹੂੰ
ਮੈਂ ਕਿਹਾ ਦੇਖੋ ਨਾ, ਇਹ ਮਨਕੀ ਮਨਕੀਤ ਔਲਖ ਦੀ ਆਪਾਂ ਵੀਡੀਓ ਵੇਖੀ ਹੈ, ਉਹ ਟਰੈਕਟਰ ਜਿਹੜਾ ਹੈ ਉਹ ਦਿੰਦਾ ਪਿਆ ਕਈਆਂ ਨੂੰ, ਇੱਕ ਇੱਕ ਦੇ ਰਿਹਾ ਹੈ।
ਹਾਂ।
ਮੈਂ ਇੱਕ ਵੀਡੀਓ ਵੇਖੀ, ਉਹਨਾਂ ਨੇ ਬੀਬੀ ਨੇ ਕਿਹਾ, ਨਹੀਂ, ਮੈਨੂੰ ਇੱਕ ਟਰੈਕਟਰ ਹੋਰ ਚਾਹੀਦਾ ਹੀ ਚਾਹੀਦਾ, ਠੀਕ ਹੈ, ਤੇ ਉਹਨੇ ਇੱਕ ਬੀਬੀ ਨੂੰ ਦੋ ਟਰੈਕਟਰ ਵੀ ਦੇ ਦਿੱਤੇ, ਠੀਕ ਹੈ।
ਹੂੰ ਹੂੰ
ਕਹਿਣ ਦਾ ਮਤਲਬ ਹੈ, ਇਹ ਵੀਡੀਓ ਦਾ ਸ਼ੇਅਰ ਕਰਨ ਦਾ ਮਕਸਦ ਇਹ ਹੁੰਦਾ ਹੈ ਕਿ ਜਿਹੜੇ ਲੋਕ ਰਹਿ ਗਏ ਨੇ, ਉਹਨਾਂ ਤੱਕ ਵੀ ਇਹ ਪਹੁੰਚ ਸਕੇ।
ਹਾਂ, ਪਹੁੰਚ ਸਕੇ।
ਜਿਵੇਂ ਕਿ ਆਪਾਂ ਨੂੰ ਵੀ ਡੈਫੀਨੇਟਲੀ ਆਪਾਂ ਚੜ੍ਹਦੇ ਪੰਜਾਬ ਦੇ ਅਹ, ਲੋਕਾਂ ਲਈ ਇਹ ਬਹਿ ਕੇ ਰਿਵਿਊ ਕਰੀਦਾ ਹੈ, ਬਹਿ ਕੇ ਰਿਐਕਸ਼ਨ ਦੇਈਦਾ ਹੈ, ਤੇ ਆਪਣੀ ਅ, ਜਿਹੜੀ ਆਡੀਅੰਸ ਉਹਦੇ ਵਿੱਚ ਵੀ ਜ਼ਾਹਿਰੀ ਵਾਲੇ ਘੋਨੇ ਵਾਲੇ ਹੋਣਗੇ, ਤੇ ਜਿਹੜੇ ਸਾਡੇ ਆਡੀਅੰਸ ਦੇ ਵਿੱਚ, ਜਿਹੜੇ ਸਾਡੇ ਵਿਊਵਰਸ ਦੇ ਵਿੱਚ ਸਾਨੂੰ ਵੇਖਦੇ ਪਏ ਨੇ ਘੋਨੇ ਵਾਲੇ ਤੋਂ, ਤੇ ਇਹਨਾਂ ਦੀ ਜਿੰਨੀ ਹੈਲਪ ਕਰ ਸਕਦੇ ਨੇ ਤੇ ਕਰਨੀ ਚਾਹੀਦੀ ਹੈ।
ਹੂੰ ਹੂੰ ਹਾਂ। ਹੂੰ ਹਾਂ, ਬਿਲਕੁਲ।
ਇਹ ਅਗਰ ਕੋਈ ਹੈਲਪ ਨਹੀਂ ਵੀ ਕਰ ਸਕਦਾ ਤੇ ਉਹ ਕਿਸੇ ਦੇ ਰਾਹੀਂ ਕਰ ਸਕਦਾ ਹੈ ਕਿ ਕਿਸੇ ਨੂੰ ਇਹਨਾਂ ਦਾ ਪੈਗਾਮ ਦੇ ਕੇ ਇਹਨਾਂ ਦੀ ਮਦਦ ਜਿਹੜੀ ਹੈ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ।
ਤੇ ਇਹੋ ਜਿਹੇ ਬੜੇ ਪਰਿਵਾਰ ਹੋਣੇ ਨੇ ਜਿਹੜੇ ਇੱਧਰ ਉੱਧਰ ਹੈਗੇ ਨੇ, ਜਿਨ੍ਹਾਂ ਤੱਕ ਕੋਈ ਨਹੀਂ ਪਹੁੰਚ ਸਕਿਆ।
ਹਾਂ, ਅੱਛਾ ਵੇਖੋ ਨਾ, ਮਤਲਬ ਉਹਨਾਂ ਦਾ ਘਰ ਬਿਲਕੁਲ ਖਤਮ ਹੋ ਗਿਆ, ਕੋਈ ਚੀਜ਼ ਨਹੀਂ ਬਚੀ।
ਤੁਸੀਂ ਘਰ ਖਤਮ ਹੋ ਗਿਆ, ਇਹ ਚਾਰ ਕਿੱਲੇ ਪੈਲੀ ਦੱਸਦੀ ਪਈ, ਉਹ ਕਹਿੰਦੀ ਕੋਈ ਪੈਲੀ ਦੇ ਵਿੱਚ ਟੋਏ ਪੈ ਗਏ ਨੇ, ਖੱਡੇ ਪੈ ਗਏ ਨੇ, ਕਿਤੇ ਖੱਡਾ ਪੈ ਗਿਆ ਤੇ ਕਿਤੇ ਉਹ ਟਿੱਬੇ ਹੀ ਬਣ ਗਏ ਨਾ ਇੱਕ ਕਿਸਮ ਦੇ, ਕਿਤੇ ਖੱਡਾ ਪੈ ਗਿਆ ਤੇ ਕਿਤੇ ਮਿੱਟੀ ਬਹੁਤ ਜ਼ਿਆਦਾ ਚੜ੍ਹ ਗਈ, ਤੇ ਉਹਨੂੰ ਵੀ ਦੁਬਾਰਾ ਠੀਕ ਕਰਨ ਲਈ ਇਹ ਬੜੀ ਮਿਹਨਤ ਤੇ ਬੜੇ ਪੈਸੇ ਤੇ ਬੜੇ ਮਾਮਲਾਤ ਲੱਗਦੇ ਨੇ।
ਹਾਂ, ਉਹ ਵੀ ਸਾਰੀ ਖੱਡੇ ਪੈ ਗਏ ਨੇ। ਹੂੰ ਹਾਂ ਬਿਲਕੁਲ, ਇੱਕ ਮਿੰਟ ਖਤਮ ਹੋ ਗਈ ਨਾ ਇੱਕ ਹਿਸਾਬ ਦੀ ਜ਼ਮੀਨ। ਹਾਂ, ਬੜੀ ਮਿਹਨਤ, ਬੜਾ ਟਾਈਮ ਲੱਗਦਾ। ਹੂੰ
ਤੇ ਇਸੇ ਤਰ੍ਹਾਂ ਅਸੀਂ ਕਹਿੰਦੇ ਪਏ ਕਿ ਜਿਨ੍ਹਾਂ ਲੋਕਾਂ ਤੱਕ ਕੋਈ ਨਹੀਂ ਪਹੁੰਚ ਸਕਿਆ, ਤੁਹਾਡੀ ਨਜ਼ਰ ਦੇ ਵਿੱਚ ਵੀ ਇਹੋ ਜਿਹੇ ਲੋਕ ਹੈਗੇ ਨੇ, ਤੇ ਉਹਨਾਂ ਦੀ ਜਿਹੜੀ ਰਸਾਈ ਹੈ ਲੋ ਉਹਨਾਂ ਲੋਕਾਂ ਤੱਕ ਜ਼ਰੂਰ ਕਰੋ ਜਿਹੜੀ ਉਹਦੀ ਮਦਦ ਕਰ ਸਕਦੇ ਨੇ।
ਹੂੰ ਬਿਲਕੁਲ।
ਤੇ ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਜੇ ਤੁਸੀਂ ਕਰ ਸਕਦੇ ਹੋ ਤੇ ਸਭ ਤੋਂ ਵੱਡੀ ਗੱਲ ਹੈ।
ਹਾਂ।
ਜੇ ਤੁਸੀਂ ਨਹੀਂ ਕਰ ਸਕਦੇ ਸਾਡੇ ਕੋਈ ਵੇਖਣ ਵਾਲਿਆਂ ਚੋਂ, ਤੇ ਉਹ ਆਪਣੇ ਲਿੰਕਸ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਹੈ ਅਮਦਾਦ ਲਈ ਇਹ ਕਹਿ ਸਕਦਾ, ਠੀਕ ਹੈ।
ਹੂੰ ਬਿਲਕੁਲ।
ਇਹ ਐਸੀ ਵੀਡੀਓ ਅਸੀਂ ਆਪਣੇ ਵਿਊਵਰਸ ਦੇ ਲਈ ਲੈ ਕੇ ਆਏ ਕਿ ਮੈਸੇਜ ਦੇਣ ਦਾ ਮਕਸਦ ਇਹੀ ਹੈ ਕਿ ਹਰ ਬੰਦਾ ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰਦਾ ਰਵੇ ਜਿਹੜੀ ਕਿਸੇ ਦੇ ਕੰਮ ਆ ਸਕੇ।
ਹੂੰ। ਹਾਂ ਯਾਰ, ਇਹੀ ਹੈ ਨਾ, ਹੋ ਸਕਦਾ ਸਾਡੀ ਵੀਡੀਓ ਵੇਖ ਕੇ ਉਹਨਾਂ ਦੀ ਥੋੜੀ ਬਹੁਤ ਮਦਦ ਹੋ ਜਾਵੇ।
ਇਹ ਦੇਖੋ ਨਾ, ਇਹ ਸਾਡੀ ਵੀਡੀਓ ਵੇਖ ਕੇ ਕੋਈ ਕੋਨੇ ਵਾਲੇ ਤੋਂ ਉਹਨਾਂ ਨੂੰ ਵੇਖਦਾ ਹੋਏ।
ਹਾਂ ਹਾਂ।
ਕਹਿਣ ਦਾ ਮਤਲਬ ਹੈ ਅਸੀਂ ਜਿਹੜੀ ਮਦਦ ਕਰ ਸਕਦੇ ਹਾਂ, ਅਸੀਂ ਆਪਣਾ ਔਨ the camera ਬਹਿ ਕੇ ਕਰ ਸਕਦੇ ਹਾਂ।
ਹੂੰ ਹੂੰ।
ਦੇਖੋ, ਜਿਸ ਭਾਈ ਨੇ ਇੰਟਰਵਿਊ ਲਿਆ, ਉਹਨੇ ਵੀ ਇਹੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੀ ਮਦਦ ਲਈ ਕੋਈ ਆ ਜਾਵੇ, ਠੀਕ ਹੈ, ਤੇ ਮੇ ਬੀ ਉਹਨਾਂ ਦੀ ਮਦਦ ਲਈ ਕੋਈ ਪਹੁੰਚ ਵੀ ਗਿਆ ਹੋਏ।
ਬਿਲਕੁਲ। ਹੂੰ
ਤੇ ਮੈਂ ਵੀਡੀਓ ਸ਼ੇਅਰ ਕਰਨ ਦਾ ਮਕਸਦ ਹੈ ਕਿ ਹਰ ਬੰਦਾ ਆਪਣੇ ਇਰਦ ਗਿਰਦ ਦੇਖਦਾ ਰਹੇ, ਕੋਈ ਦੂਰ ਦਰਾਜ਼ ਦੇ ਇਲਾਕਿਆਂ ਦੇ ਵਿੱਚ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਉੱਥੇ ਤੱਕ ਕਿਸੇ ਨਾ ਕਿਸੇ ਨੂੰ ਲੈ ਕੇ ਜਾਵੇ, ਤਾਂ ਕਿ ਕੋਈ ਨਾ ਕੋਈ ਕਿਸੇ ਦੀ ਮਦਦ ਜ਼ਰੂਰ ਕਰਦਾ ਰਹੇ।
ਹੂੰ। ਬਿਲਕੁਲ।
ਤੇ ਪੰਜਾਬੀ ਮਦਦ ਕਰਨ ਦੇ ਵਿੱਚ ਉਹਨਾਂ ਨੇ ਰਿਕਾਰਡ ਕਾਇਮ ਕਰ ਦਿੱਤੇ ਕਿ ਇਹ ਜਿਹੜਾ ਟਾਈਮ ਆਇਆ, ਇਸ ਟਾਈਮ ਦੇ ਵਿੱਚ ਉਹ ਲੋਕ ਕਹਿੰਦੇ ਪਏ ਨੇ ਇੱਥੋਂ ਉੱਥੋਂ ਉੱਥੋਂ ਮਦਦ ਆ ਗਈ ਜਿੱਥੋਂ ਸੋਚਿਆ ਵੀ ਨਹੀਂ ਸੀ ਕਦੀ, ਕਿ ਇੰਨੀ ਡੋਨੇਸ਼ਨ ਲੋਕਾਂ ਨੇ ਕਰ ਦਿੱਤੀ।
ਹੂੰ। ਸੋਚਿਆ ਵੀ ਨਹੀਂ ਸੀ।
ਪੰਜਾਬੀ ਬਿਜ਼ਨਸਮੈਨਾਂ ਨੇ, ਪੰਜਾਬੀ ਸਟਾਰਾਂ ਨੇ ਮਿਲ ਕੇ ਪੰਜਾਬ ਨੂੰ ਇੱਕ ਦਫਾ ਮੋਢਾ ਲਾ ਕੇ ਫਿਰ ਇਸ ਤਰ੍ਹਾਂ ਖੜਾ ਕਰ ਦਿੱਤਾ।
ਬਿਲਕੁਲ। ਹਾਂ, ਬਿਲਕੁਲ।
ਲੋ ਜੀ, ਐਸੀ ਵੀਡੀਓ, ਐਸੀ ਵਿਚਾਰ ਸਾਡੇ, ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।